ਅੱਜ ਉਰੇ ਆਪਣਾ ਮੀਟਿੰਗ ਸੀਗੀ ਸਾਡੀ, ਆਪਣੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਸੰਤਾ ਸਿੰਘ ਜੀ ਉਮੇਦਪੁਰੀ ਜੀ ਨੇ ਕਰਵਾਈ ਸੀ ਉਰੇ, ਤੇ ਇਹੀ ਮੀਟਿੰਗ ਹੋਈ ਹੈ ਵੀ ਜੋ ਹਮ ਖਿਆਲੀ ਪਾਰਟੀਆਂ ਹੈ ਜਾਂ ਜਿਹੜੇ ਵੀ ਸ਼ਖਸ ਨੇ, ਆਪਾਂ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਿਆ ਜਾਵੇ ਐਸ ਜੀ ਪੀ ਸੀ ਦਾ।
ਤੇ ਅ, ਕਿੰਨੇ ਕੁ ਸ- ਅ, ਸਾਰੀ ਸੀਟਾਂ ਲੜੋਗੇ ਤੇ ਕੀ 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 ਰਣਨੀਤੀ ਰਹੇਗੀ?
ਹਾਂਜੀ, ਸਾਰੀਆਂ ਤੇ ਹੀ ਲੜਾਂਗੇ ਜੀ।
ਅੱਛਾ ਜੀ, ਤੇ ਕੁਝ ਵੋਟਾਂ ਵੀ ਨੇੜੇ ਆ ਗਈਆਂ ਨੇ, ਵੋਟਾਂ ਤੇ ਡੇਟ ਵੀ ਨੇੜੇ ਆ,
ਹਾਂ, ਨਹੀਂ ਆਹੀ ਕਹਿ ਰਹੇ ਆ ਜੀ। ਬ- ਕਿਹੜੀਆਂ ਜੀ?
ਜਿਹੜੀ ਵੋਟਾਂ ਬਣਾਉਣ ਦੀ ਤੁਸੀਂ ਗੱਲ ਕਰ ਰਹੇ ਹੋ।
ਹਾਂ ਜੀ, ਉਹਦੇ ਉਹਦੇ ਬਾਰੇ ਹਲੇ ਫੈਸਲਾ ਲੈਣਾ ਹੈ ਜੀ।
ਅੱਛਾ ਜੀ, ਉਸ ਤੋਂ ਇਲਾਵਾ ਅ, ਤੁਹਾਡੇ ਪਤਨੀ ਸਾਹਿਬਾ ਵੀ ਲੜ ਰਹੇ ਨੇ ਸੁਣਿਆ ਚੋਣ,
ਹਾਂਜੀ, ਨਹੀਂ ਹਲੇ ਕੋਈ ਫਾਈਨਲ ਨਹੀਂ ਹੈ ਜੀ।
ਐਸਜੀਪੀਸੀ ਦੀ ਗੱਲ ਆ ਰਹੀ ਹੈ ਕਿ
ਉਹਦੀ ਗੱਲ ਕਰ ਰਹੇ ਹਾਂ।
ਕੋਈ ਹੈ?
ਹਾਂਜੀ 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 ਹਾਂ, ਉਹ ਉਸੇ ਬਾਰੇ ਤੇ ਕਿਹਾ ਤਾਂ ਹੈ ਤੁਹਾਨੂੰ ਵੀ ਲੜਾਂਗੇ।
ਐਸਜੀਪੀਸੀ ਦੀ ਗੱਲ ਸਾਹਮਣੇ ਆ ਰਹੀ।
ਤੁਸੀਂ ਇੱਕ ਭਾਈ ਅੰਮ੍ਰਿਤਪਾਲ ਜੀ ਨੂੰ ਲੈ ਕੇ ਤੁਸੀਂ ਗੱਲ ਕੀਤੀ, ਅ, ਮਿਲ ਰਹੇ ਹੋ ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ, ਕੁਛ ਇਹੋ ਜਿਹਾ
ਹਾਂਜੀ, ਉਹਨਾਂ ਨੂੰ ਮਿਲਣਾ ਹੈ ਜੀ, ਮੈਂ ਕੱਲ੍ਹ ਹੋਮ ਮਿਨਿਸਟਰੀ 'ਚ ਮਿਲਣਾ।
ਜੀ ਕੀ ਚਰਚਾ ਰਣਨੀਤੀ ਨੇ?
ਹਾਂ, ਇਹੀ ਅੰਮ੍ਰਿਤਪਾਲ ਜੀ ਬਾਰੇ ਕਰਨੀ ਹੈ ਵੀ ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਜੀ, ਅ, ਤਾਂ ਅ, ਬੀਤੇ ਦਿਨੀ ਚਰਨਜੀਤ ਚੰਨੀ ਨੇ ਵੀ ਗੱਲ ਚੁੱਕੀ ਸੀ, ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਕੀ ਕਦਮ ਚੁੱਕਣੇ ਚਾਹੀਦੇ ਨੇ ਹਾਲੇ?
ਹਾਂਜੀ, ਚੰਗੀ ਗੱਲ ਹੈ ਜੀ, ਜੇ ਕਿਸੇ ਨੇ ਆਵਾਜ਼ ਚੱਕਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਜੇ ਅੰਮ੍ਰਿਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਧੱਕਾ ਹੈ, ਤਾਂ ਚੰਗੀ ਗੱਲ ਹੀ ਹੈ।
ਖਾਲਸਾ ਜੀ, ਚੰਨੀ ਜੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਸਵਾਲ ਖੜੇ ਕਰਤੇ।
ਮੁੱਦਾ ਬਣਾ ਲਿਆ ਜਿਹੜੇ ਚਰਨਜੀਤ ਚੰਨੀ ਦੇ ਮੰਗ ਕੀਤੀ ਸੀ ਕਿ
ਨਹੀਂ ਜੀ, ਮੁੱਦਾ ਕਿਉਂ ਬਣਾ ਲਿਆ? ਸਹੀ ਗੱਲ ਹੈ, ਉਹਨਾਂ ਧੱਕੇਸ਼ਾਹੀ ਖਿਲਾਫ ਆਵਾਜ਼ ਚੱਕੀ ਹੈ, ਜੋ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੈ ਸਿੱਖ ਕੌਮ ਨਾਲ, ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ।
ਜੀ ਜੀ ਤੇ ਤੁਹਾਨੂੰ ਕੀ ਲੱਗਦਾ ਜਿਵੇਂ ਸ਼੍ਰੋਮਣੀ Akali Dal ਦੇ ਹਾਲਾਤ ਚੱਲ ਰਹੇ ਨੇ, ਕਿੰਨਾ ਕੁ ਫਰਕ ਪਏਗਾ ਐਸਜੀਪੀਸੀ ਵੋਟਾਂ ਦੇ ਵਿੱਚ ਜੀ?
ਉਹਨਾਂ ਨੂੰ ਤਾਂ ਲੋਕਾਂ ਨੇ ਨਕਾਰ ਹੀ ਦਿੱਤਾ ਹੈ, ਤੁਹਾਡੇ ਸਾਹਮਣੇ ਇੱਕੀ ਸੀਟ ਆਈ ਹੈ।
ਜੀ ਜੀ ਤੇ ਲੱਗਦਾ ਜਿਸ ਤਰੀਕੇ ਨਾਲ ਹੁਣ ਬੀਤੇ ਦਿਨੀ ਅ, ਜ- ਜਿਹੜੇ ਬਾਗੀ ਧੜਾ ਗਿਆ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਇਆ ਸੀ, ਉਹਨਾਂ ਨੇ ਕੰਪਲੇਂਟ ਕੀਤੀ ਸੀ, ਉਸ ਤੋਂ ਬਾਅਦ ਅ, ਸੁਖਬੀਰ ਬਾਦਲ ਜਾ ਕੇ ਆਪਣੀ ਗੱਲ ਰੱਖ ਕੇ ਆਏ ਨੇ।
ਹੂੰ ਹੂੰ
ਤੁਹਾਨੂੰ ਕੀ ਲੱਗਦਾ ਹੈ ਕਿਹੋ ਜਿਹਾ ਫੈਸਲਾ ਆਉਣ ਦੀ ਉਮੀਦ ਹੈਗੀ ਹੈ ਸਿੰਘ ਸਾਹਿਬਾਨ ਵੱਲੋਂ ਇਸ ਮਾਮਲੇ 'ਚ?
ਦੇਖੋ ਕੀ ਫੈਸਲਾ ਕਰਦੇ ਆ, ਉਹਦੇ ਵਿੱਚ ਤਾਂ ਸੇਵਾ ਹੀ ਲਾਉਣੀ ਹੈ, ਤਨਖਾਹ ਹੀ ਲਾਉਣੀ ਹੈ। ਹਾਂ, ਉਹਦੇ ਨਾਲ ਇਹ ਵੀ ਨਹੀਂ ਨਾ ਹੈ ਵੀ ਜੀ ਉਹ ਦੁੱਧ ਦੇ ਧੋਤੇ ਹੀ ਹੋ ਜਾਣਗੇ, ਹਾਂ, ਜਾਂ ਅੱਗੇ ਨਹੀਂ ਇਹੋ ਜਿਹੀ ਗੱਲ ਕਰਨਗੇ।
ਨਹੀਂ, ਇਹ ਇਹ।
ਗੁਰਦੁਆਰਾ ਰੇਰੂ ਸਾਹਿਬ ਅਨੰਦਪੁਰ ਸਾਹਨੇਵਾਲ ਤੇ ਇਹ ਜੋ ਸਾਰੇ ਇਲਾਕੇ ਦੀਆਂ ਸੰਗਤਾਂ ਦਾ ਇਹ ਇਕੱਠ ਸੀ, ਇੱਛਾ ਸੀ ਕਿ ਜਿਹੜੇ ਸਾਡੇ ਪੰਥ ਨੇ ਜਿਨ੍ਹਾਂ ਨੂੰ ਨਵਾਜਿਆ, ਜਿੱਥੇ ਕਿ ਪੰਥਕਤਾ ਕਾਇਮ ਪੰਜਾਬ 'ਚ ਨਜ਼ਰ ਆਉਂਦੀ ਹੈ, ਜਿਹਦੇ ਨਾਲ ਪੰਥ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਜੋ ਹੋਇਆ ਦੋ ਚੋਣਾਂ ਜਿੱਤ ਕੇ, ਉਹਦੀ ਖੁਸ਼ੀ ਵਾਸਤੇ ਸ਼ੁਕਰਾਨਾ ਜੋ ਗੁਰੂ ਮਹਾਰਾਜ ਦਾ, ਤੇ ਇਹਨਾਂ ਜਿੱਤੇ ਜਿਹੜੇ ਸ਼ਖਸੀਅਤਾਂ ਨੇ ਉਹਨਾਂ ਦਾ ਪਰਿਵਾਰਾਂ ਦਾ ਸਨਮਾਨ ਕਰਨਾ, ਇਹ ਮਕਸਦ ਸੀ। ਆ ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸ਼੍ਰੋਮਣੀ Akali Dal ਬਾਗੀ ਨਹੀਂ, ਬਾਗੀ ਨਹੀਂ, ਬਾਗੀ ਨਹੀਂ ਬਲਕਿ ਸਾਡੀ ਨਾਰਾਜ਼ਗੀ ਉਹਨਾਂ ਨੇ ਇਸ ਗੱਲ ਦੀ। ਸ਼੍ਰੋਮਣੀ Akali Dal ਸਾਡੇ ਪੁਰਖਿਆਂ ਦੀ ਮਹਾਨ ਸ਼ਹੀਦਾਂ ਦੀ ਪਾਰਟੀ ਹੈ, ਇਹ ਕੋਈ ਛੋਟੀ ਮੋਟੀ ਨਹੀਂ, ਇਹ ਕੇਵਲ ਪੋਲੀਟੀਕਲ ਪਾਰਟੀ ਨਹੀਂ। ਮੈਂ ਬੇਨਤੀ ਕਰਾਂ, it is an movement of the Sikhs, ਔਰ ਇਹ ਕਹਿ ਲਈਏ ਵੀ ਉਹਦੇ ਲਈ ਹਮੇਸ਼ਾ Akali Dal ਜੂਝਦਾ ਰਿਹਾ। Akali Dal ਹੱਕ ਸੱਚ ਦੀ ਲੜਾਈ ਜ਼ਬਰ ਜ਼ੁਲਮ ਦੇ ਖਿਲਾਫ ਜੋ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ ਉਸ ਸਿਧਾਂਤ 'ਤੇ ਚੱਲਦਾ। ਪਰ ਜਦੋਂ ਉਸ ਸਿਧਾਂਤ ਤੋਂ ਆਹਿਸਤਾ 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 ਡਿਲੂਟ ਕਰਦੇ ਕਰਦੇ ਉਹਨਾਂ ਸਿਧਾਂਤਾਂ ਨੂੰ ਛੱਡ ਹੀ ਦਿੱਤਾ, ਪੰਜਾਬ ਦੇ ਲੋਕਾਂ ਨੇ Akali Dal ਪਿੱਛੇ ਹਟ ਕੇ ਆਹ ਇਹ ਫਤਵਾ ਦੇ ਕੇ ਦਿਓ ਖਡੂਰ ਸਾਹਿਬ ਦਾ ਤੇ ਫਰੀਦਕੋਟ ਤੋਂ, ਇਹ ਸਾਬਤ ਕਰਦਾ ਕਿ ਨਹੀਂ, ਪੰਥ ਅਜੇ ਕਾਇਮ ਹੈ, ਪਰ ਸਾਡੇ ਲੀਡਰ ਜਿਹੜੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਜਿਹੜੀ ਤੁਸੀਂ ਗੱਲ ਕਰਦੇ ਹੋ ਨਾਰਾਜ਼ਗੀ ਦੀ, ਅਸੀਂ ਵੀ ਜਿਵੇਂ ਗੁਰਦੁਆਰਾ ਸੁਧਾਰ ਲਹਿਰ ਚਲਾਈ ਸੀ ਨਾ ਕਿਸੇ ਮੁੱਖ ਪੁਰਖੇ ਨੇ ਸਦੀ ਪਹਿਲਾਂ, ਉਹਦਾ ਕਾਰਨ ਸੀ ਕਿ ਜਿੱਥੇ ਗੁਰਧਾਮਾਂ ਦੇ ਉੱਤੇ ਮਨਮਤੀਆਂ ਹੋਣ ਲੱਗੀਆਂ ਸੀ, ਬੇਸਿਧਾਂਤਿਕ ਗੱਲਾਂ ਹੋਣ ਲੱਗ ਗਈਆਂ ਸੀ, ਮਨਮਾਨੀਆਂ ਕਰਨ ਲੱਗ ਗਈਆਂ ਸੀ, ਇਹ ਕਹਿ ਲਈਏ ਨਿੱਜੀ ਮਫਾਦਾਂ ਵਾਸਤੇ ਵਰਤਣ ਲੱਗ ਗਏ ਸਨ, ਉਹਦੇ ਖਿਲਾਫ ਸੁਧਾਰ ਲਹਿਰ ਸ਼ੁਰੂ ਕੀਤੀ। ਅਸੀਂ ਵੀ ਸ਼੍ਰੋਮਣੀ Akali Dal ਸੁਧਾਰ ਲਹਿਰ ਹੈ, ਇਹਦੇ ਵਿੱਚ ਕਮੀਆਂ ਨੇ ਜਿਹੜੇ ਉਹ ਲੀਡਰ ਜਿਹੜੇ ਵੇਲਾ ਵਿਹਾ ਚੁੱਕੇ ਨੇ, ਉਹ ਲੀਡਰ ਜਿਹੜੇ ਅੱਜ ਜਿਨ੍ਹਾਂ ਨੇ ਲੋਕਾਂ ਨੂੰ ਲੋਕਾਂ ਨੇ ਜਿਨ੍ਹਾਂ ਨੂੰ ਅਗਵਾਈ ਕਬੂਲ ਨਹੀਂ ਕੀਤੀ। ਇਹ ਸਾਰੀਆਂ ਚੋਣਾਂ ਲਗਾਤਾਰ ਅਸੀਂ ਪਿੱਛੇ ਆਏ ਹਾਂ, ਇਸ ਲਈ ਫੈਸਲਾ ਕਰ ਲਿਆ ਕਿ ਆਪਾਂ ਇਸ ਸੁਧਾਰ ਲੈ ਕੇ ਆਈਏ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਅਸੀਂ ਪ੍ਰੋਗਰਾਮ ਰੱਖੇ ਨੇ ਔਰ ਜਿਵੇਂ ਸਤਿਕਾਰਯੋਗ ਸਾਰੇ ਸਾਡੇ ਭਾਈ ਭਾਈ ਤਰਸੇਮ ਸਿੰਘ ਜੀ ਜਾਂ ਭਾਈ ਸਰਬਜੀਤ ਸਿੰਘ ਉਹਨਾਂ ਨੇ ਆਪਣੇ ਜ਼ਿਕਰ ਕੀਤਾ, ਸਾਰੇ ਹਮ ਖਿਆਲੀ ਜਿਹੜੇ ਪੰਥਕ ਧਿਰਾਂ ਨੇ ਕਿ ਅਸੀਂ ਉਹ ਮੂਲ ਜਿਹੜਾ ਸਾਡਾ ਜਿਸ ਵਾਸਤੇ ਇਹ ਸਾਡੀਆਂ ਜਿਹੜੀਆਂ ਜਥੇਬੰਦਕ ਢਾਂਚੇ ਤਿਆਰ ਹੋਏ ਸੀ ਸਦੀਆਂ ਪਹਿਲਾਂ, ਉਹਨਾਂ ਤੋਂ ਅਸੀਂ ਲਾਂਭੇ ਹੋ ਗਏ, ਅਸੀਂ ਮੁੜ ਕੇ ਲੀਹ ਤੇ ਕਿਵੇਂ ਲੈ ਕੇ ਆਉਣੇ ਨੇ, ਉਹ ਸਿਰ ਜੋੜ ਕੇ ਅਗਲੀ ਗੱਲ ਕਰਾਂਗੇ। ਬੜੇ ਸਿਆਣੇ ਬੁੱਧੀਜੀਵੀ ਸਾਡੇ ਨਾਲ ਨੇ।
ਨਹੀਂ, ਸਾਡੀ ਤੇ ਇੱਛਾ ਇਹ ਹੈ ਕਿ ਸਾਰੇ ਪੰਥ ਨੂੰ ਇਕੱਠਾ ਲੈ ਕੇ ਚੱਲੀਏ ਅਤੇ ਚੰਗੇ ਜਿਹੜੇ ਕਿਰਦਾਰ ਵਾਲੇ, ਸਬਰ ਸੰਤੋਖ ਵਾਲੇ, ਰੱਬ ਦੀ ਰਜ਼ਾ 'ਚ ਰਹਿਣ ਵਾਲੇ, ਗੁਰਸਿੱਖੀ ਦੀ ਸੇਵਾ ਕਰਨ ਵਾਲੇ ਜੋ ਉਮੀਦਵਾਰ ਅੱਗੇ ਲੈ ਕੇ ਆਈਏ ਅਤੇ ਉਹ ਜਿਹੜੀ ਸਾਡੀ ਕੌਮ ਦੀਆਂ ਸੰਸਥਾਵਾਂ 'ਚ ਬਹੁਤ ਨਿਘਾਰ ਆ ਚੁੱਕਾ, ਜਿਹੜੀ ਉਹਨਾਂ ਦੀ ਵਿਸ਼ਵਾਸਯੋਗਤਾ ਜਿਹੜੀ ਖਤਮ ਹੋ ਰਹੀ ਆ, ਉਹਦੇ 'ਚ ਦੁਬਾਰਾ ਉਹਨਾਂ ਨੂੰ ਬਹਾਲ ਕੀਤਾ ਜਾ ਸਕੇ। ਸਾਡੀ ਇਹ ਇੱਛਾ ਕਿ ਸਾਰੇ ਸਿਰ ਸੱਜਣ, ਇਹ ਨਹੀਂ ਕਿ ਸਰਬਜੀਤ ਜਾਂ ਅਸੀਂ ਸਾਰੇ, ਪੰਥ ਬਹੁਤ ਵੱਡਾ, ਇਸ ਕਰਕੇ ਅਸੀਂ ਸਾਰੀਆਂ ਧਿਰਾਂ ਨੂੰ ਕਹਿੰਦੇ ਕਿ ਆਪਣੇ ਹਉਮੈ ਹੰਕਾਰ ਤਿਆਗ ਦੀ ਭਾਵਨਾ ਦਿਖਾ ਕੇ ਆਪਾਂ ਸਾਰੇ ਜਣੇ ਇੱਕ ਹੋ ਕੇ ਇਸ ਮਸਲੇ ਨੂੰ ਵਿਚਾਰੀਏ, ਚੰਗੇ ਯੋਗ ਜਿਹੜੇ ਯੋਗ ਲੀ ਲੀਡਰ ਆ ਉਹਨਾਂ ਨੂੰ ਅੱਗੇ ਲੈ ਕੇ ਆਈਏ, ਕਿ ਨਾ ਕਿ ਕੋਈ ਕਿਸੇ ਪਰਿਵਾਰ ਵੱਲੋਂ ਜਾਂ ਕਿਸੇ ਪਾਰਟੀ ਵੱਲੋਂ ਧੱਕੇ ਨਾ ਥਾਪੇ ਗਏ ਹੋਣ ਲੋਕਾਂ 'ਤੇ। ਇਹ ਇਹ ਚੀਜ਼ ਨੂੰ ਆਪਾਂ ਦੂਰ ਕਰੀਏ।
ਰਿਹਾਈ ਦੀ ਮੰਗ ਵੀ ਉੱਠੀ ਹੈ।
ਨਹੀਂ ਜੀ, ਉਹ ਤਾਂ ਮੇਰਾ ਖਿਆਲ ਹੈ ਕਿ ਪੰਜਾਬ ਦੇ ਸਾਰੇ ਜਾਂ ਹੋਰ ਵੀ ਸਿਰਦ ਇਹ ਜਿਹੜੇ ਲੋਕ ਸੀਗੇ ਉਹਨਾਂ ਨੂੰ ਮੰਗ ਕਰਨੀ ਚਾਹੀਦੀ ਸੀ। ਚੰਨੀ ਸਾਹਿਬ ਨੇ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਬਾਕੀ ਜਿਹੜੇ ਉੱਤੇ ਜਿਹੜਾ ਬੜਾ ਵਾਹ ਰੌਲਾ ਉੱਠਿਆ ਜੀ, ਇਹ ਜੀ ਉਹਨਾਂ ਦਾ ਨਿੱਜੀ ਬਿਆਨ ਆ। ਮੇਰਾ ਖਿਆਲ ਹੈ ਕਿ ਇਹ ਇੱਕ ਪਤਾ ਨਹੀਂ ਇਹ ਸਾਡੇ ਸਿੱਖਾਂ ਨਾਲ ਜੇ ਉਹਨਾਂ ਦੇ ਹੱਕ 'ਚ ਵੀ ਕੋਈ ਬੋਲਦਾ ਤਾਂ ਉਹਦੇ ਖਿਲਾਫ ਵੀ ਇੱਕ ਬੜਾ ਗਲਤ ਨੈਰੇਟਿਵ ਸਿਰਜਿਆ ਜਾਂਦਾ। ਮੇਰਾ ਖਿਆਲ ਹੈ ਕਿ ਇਹ ਬਹੁਤ ਦੇਸ਼ ਲਈ ਵੀ ਬੜਾ ਮੰਦਭਾਗਾ ਵਾ ਅਤੇ ਇਹ ਜਿਹੜੇ ਇਹ ਸਾਡੀ ਕੌਮ ਨੂੰ ਜਿੱਦਾਂ ਮੁੜ ਕੇ ਕਹਿੰਦੇ ਕਿ ਵੱਖਵਾਦੀ, ਸਾਨੂੰ ਵੱਖਵਾਦ ਵੱਲ ਖੁੱਲ੍ਹ ਧੱਕਿਆ ਜਾ ਰਿਹਾ। ਇਹ ਇਹ ਚੀਜ਼ ਹੈ ਕਿ ਸਾਰੀਆਂ ਚੀਜ਼ਾਂ ਜਿਹੜੀ ਕੋਈ ਉਹ ਇੰਨੇ ਲੋਕਾਂ 'ਤੇ ਫਤਵਾ ਦਿੱਤਾ ਉਹਨਾਂ ਨੂੰ, ਜੇ ਉਹ ਵੱਖਵਾਦੀ ਜਾਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਤਾਂ ਲੋਕ ਉਹਨੂੰ ਇਹਨੇ ਇਹ ਏਡੇ ਵੱਡੇ ਮਾਰਜਨ ਨਾਲ ਨਾ ਜਿਤਾਉਂਦੇ। ਇਸ ਕਰਕੇ ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ। ਇਹ ਸਰਕਾਰਾਂ ਨੂੰ ਇਹ ਮੇਰਾ ਖਿਆਲ ਹੈ ਕਿ ਲੋਕਾਂ ਦੀ ਜੇ ਕਿ ਇੱਥੇ ਇੱਕ ਲੋਕਤੰਤਰ ਦੀ ਦੁਹਾਈ ਦਿੱਤੀ ਜਾਂਦੀ ਆ ਅਤੇ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਅਤੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਦੇ ਹੋਏ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ, ਜੋ ਵੀ ਸਾਡੇ ਹੋਰ ਮਸਲੇ ਆ ਉਹਨਾਂ ਨੂੰ ਤੁਰੰਤ ਸਰਕਾਰ ਨੂੰ ਹੱਲ ਕਰਨਾ ਚਾਹੀਦਾ।
ਤੁਸੀਂ ਲੜਾਈ ਲੜ ਰਹੇ ਹੋ, ਤੁਸੀਂ ਲੜਾਈ ਲੜ ਰਹੇ ਹੋ, ਭਾਈ ਅੰਮ੍ਰਿਤਪਾਲ ਖਾਲਸਾ ਦੀ ਰਿਹਾਈ ਖੜੀ ਕਿੱਥੇ ਆ?
ਕੀ ਲੱਗ ਰਿਹਾ ਬੀਜੇਪੀ ਨੇ ਇਹਨੂੰ ਮੁੱਦਾ ਕਿਉਂ ਬਣਾਇਆ?
ਨਹੀਂ, ਅਸੀਂ ਲੜਾਈ ਲੜ ਰਹੇ ਹਾਂ, ਇਹਦੇ 'ਚ ਮਤਲਬ ਅਸੀਂ ਇਕੱਲੇ ਅੰਮ੍ਰਿਤਪਾਲ ਦੀ ਲੜਾਈ ਇਹ ਨਹੀਂ ਲੜ ਰਹੇ, ਅਸੀਂ ਸਾਰੀ ਕੌਮ ਦੀ ਜੋ ਸਾਡੇ ਨਾਲ ਧੱਕੇ ਬੇਇਨਸਾਫ ਹੈਗੇ ਉਹਨਾਂ ਦੇ ਇਕੱਲੇ ਅੰਮ੍ਰਿਤਪਾਲ ਨੂੰ ਛੁਡਾਉਣ ਦੀ ਕੋਈ ਮਸਲਾ ਨਹੀਂ ਗਾ ਵੱਡਾ। ਇਹ ਜੇ ਉਹ ਸਾਡੇ ਕੌਮ ਨਾਲ ਜੋ ਕੁਛ ਵਾਪਰ ਰਿਹਾ ਵਾ ਜਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਭਿਆਨਕ ਆ, ਜੋ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੈਠੇ ਸਾਡੇ ਸਿੰਘ ਆ, ਉਹਨਾਂ ਦੀ ਜੋ ਹੁਣ ਦੇਖੋ ਬਰਗਾੜੀ ਕਾਂਡ ਦੇ ਮਾਮਲੇ 'ਚ ਉਹ ਜਿਹੜੇ ਕੇਸ ਇੱਥੋਂ ਬਾਹਰ ਟਰਾਂਸਫਰ ਕੀਤੇ ਜਾਣ ਕਿ ਉਹਨਾਂ 'ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੋ ਜਿਹੇ ਮਸਲੇ ਸਾਡੀ ਕੌਮ ਦੇ ਸਾਹਮਣੇ ਬਹੁਤ ਵੱਡੇ ਵੱਡੇ ਮਸਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਰਿਹਾਈ ਉਹਨਾਂ ਦੀ ਇਸ ਕਰਕੇ ਜ਼ਰੂਰ ਕੌਮ ਮੰਗਦੀ ਹੈ। ਕੌਮ ਨੇ ਐਡਾ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ, ਕੌਮ ਚਾਹੁੰਦੀ ਹੈ ਕਿ ਉਹ ਆਉਣ ਅਤੇ ਉਹ ਆ ਕੇ ਜਿਹੜੀ ਸਾਡੀ ਨੌਜਵਾਨੀ, ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਰੋਜ਼ ਨਸ਼ਿਆਂ ਦੀ ਭੇਟ ਚੜ੍ਹ ਰਹੇ, ਕੀ ਕੀ ਹਾਲਾਤ ਬਣੇ ਪਏ ਪੰਜਾਬ ਦੇ, ਫਰੌਤੀਆਂ ਦੇ ਲੋਕਾਂ ਨੂੰ, ਜਿਹੜੇ ਵਪਾਰੀ ਕਾਰੋਬਾਰੀ ਉਹਨਾਂ ਨੂੰ ਕਿੰਨੇ ਫਰੌਤੀਆਂ ਦੇ ਫੋਨ ਆ ਰਹੇ ਆ, ਕੀ ਕੀ ਕਿੱਦਾਂ ਲੋਕ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਆ। ਉਹ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇ ਦੇਣ ਦੀ ਲੋੜ ਆ।